ਭਾਰਤ ਦੇ ਵਿੱਚ ਨਾ ਪੁਰਾਣੇ ਸਮੇਂ ਦੇ ਵਿੱਚ ਪਹਿਲਾਂ ਬਹੁਤ ਅਜੀਬੋ ਗਰੀਬ ਜਿਹੜੇ ਰਸਮ ਰਿਵਾਜ ਹੁੰਦੇ ਸੀਗੇ। ਜੇ ਆਪਾਂ ਅੱਜ ਉਹਨਾਂ ਦੀ ਕਲਪਨਾ ਕਰੀਏ ਨਾ, ਤਾਂ ਆਪਾਂ ਨੂੰ ਹਾਸਾ ਆਉਂਦਾ ਕਿ ਇਹੋ ਜਿਹੇ ਕੰਮ ਲੋਕ ਕਰਦੇ ਸੀ। ਉਹਨਾਂ ਦੇ ਵਿੱਚੋਂ ਇੱਕ ਸੀ sati pratha, ਜੋ ਬਹੁਤ ਹਜ਼ਾਰਾਂ ਸਾਲ ਤੱਕ ਇਹ ਚੱਲਦੀ ਰਹੀ ਭਾਰਤ ਦੇ ਵਿੱਚ। ਪਤਾ ਨਹੀਂ ਕਦੋਂ ਸ਼ੁਰੂ ਹੋਈ, ਕਿਵੇਂ ਸ਼ੁਰੂ ਹੋਈ। ਜੋ ਸਰਚ ਕਰਿਆ ਇੰਟਰਨੈਟ ਵਗੈਰਾ ਤੋਂ, ਉਹਦੇ 'ਚ ਮੈਨੂੰ ਮਿਲਿਆ ਵੀ ਇਹ 5ਵੀਂ ਸਦੀ ਦੇ ਕਰੀਬ-ਕਰੀਬ ਸ਼ੁਰੂ ਹੋਈ ਕਿਤੇ। ਉਹਦੇ ਵਿੱਚ ਕੀ ਸੀਗਾ ਕਿ ਜੇਕਰ ਕਿਸੇ ਔਰਤ ਦਾ ਪਤੀ ਮਰ ਜਾਂਦਾ ਸੀ, ਤਾਂ ਉਸ ਔਰਤ ਨੂੰ ਜਿੰਦਾ ਹੀ ਉਸ ਦੀ ਚਿਖਾ ਦੇ ਵਿੱਚ ਜਲਾ ਦਿੱਤਾ ਜਾਂਦਾ ਸੀ। ਹੋ ਸਕਦਾ ਕੋਈ ਔਰਤ ਆਪਦੀ ਮਰਜ਼ੀ ਨਾਲ ਚਿਖਾ ਦੇ ਵਿੱਚ ਜਲ ਗਈ ਹੋਵੇ, ਪਰ ਹੌਲੀ-ਹੌਲੀ ਇਹ ਜਿਹੜਾ ਰਸਮ ਰਿਵਾਜ ਸੀ, ਇਹਦੇ ਰੂਲ ਸਖਤ ਹੋ ਗਏ, ਤਾਂ ਬਾਅਦ ਦੇ ਵਿੱਚ ਔਰਤਾਂ ਨੂੰ ਮਜਬੂਰ ਕੀਤਾ ਜਾਣ ਲੱਗਿਆ ਕਿ ਤੁਸੀਂ ਸਤੀ ਹੋਣਾ ਹੀ ਹੋਣਾ। ਇੰਨਾ ਇੰਨਾ ਮਤਲਬ ਜਕੜ ਗਿਆ ਇਹ ਸਮਾਜ ਦੇ ਵਿੱਚ। 510 ਈਸਵੀ ਦੇ ਵਿੱਚ ਇਹਦਾ ਪਹਿਲਾ ਇੱਕ ਸਟੋਨ ਮਿਲਦਾ ਜਿਹਤੇ ਇਸ ਤਰ੍ਹਾਂ ਦੀ ਪ੍ਰਥਾ ਦਾ ਵਰਣਨ ਆ। ਤੇ ਬਾਅਦ ਦੇ ਵਿੱਚ ਆ ਕੇ ਅਕਬਰ ਬਾਦਸ਼ਾਹ ਨੇ ਵੀ ਇਹਨੂੰ ਰੈਗੂਲੇਟ ਕਰਨ ਦੀ ਕੋਸ਼ਿਸ਼ ਕੀਤੀ, ਬੰਦ ਨਹੀਂ ਸੀ ਕੀਤਾ, ਰੈਗੂਲੇਟ ਕੀਤਾ ਸੀ ਵੀ ਤੁਸੀਂ ਕਿਸੇ ਔਰਤ ਨੂੰ ਸਤੀ ਹੋਣ ਲਈ ਮਜਬੂਰ ਨਹੀਂ ਕਰ ਸਕਦੇ, ਜੇਕਰ ਉਹ ਆਪਦੀ ਮਰਜ਼ੀ ਨਾਲ ਸਤੀ ਹੋਣਾ ਚਾਹੁੰਦੀ ਹੈ ਤਾਂ ਹੋ ਜੇ। ਫਿਰ ਅੰਗਰੇਜ਼ਾਂ ਦਾ ਟਾਈਮ ਆਉਂਦਾ ਤੇ ਅੰਗਰੇਜ਼ਾਂ ਦੇ ਸਮੇਂ 'ਚ ਇੱਕ ਬਹੁਤ ਉੱਘੇ ਸਮਾਜ ਸੁਧਾਰਕ ਹੋਏ ਆ ਰਾਜਾ ਰਾਮ ਮੋਹਨ ਰਾਏ। ਉਹਨਾਂ ਨੇ ਆਪਣੀਆਂ ਲਿਖਤਾਂ 'ਚ, ਆਪਣੀ ਪੋਇਟਰੀ ਦੇ ਵਿੱਚ ਇਸ ਰਸਮ ਦੇ ਵਿਰੁੱਧ ਬਹੁਤ ਵੱਡੀ ਪੱਧਰ ਤੇ ਆਵਾਜ਼ ਚੁੱਕੀ, ਲੋਕਾਂ ਨੂੰ ਜਾਗਰਤ ਕੀਤਾ ਤੇ ਅੰਗਰੇਜ਼ੀ ਅਫਸਰਾਂ ਨੂੰ ਵੀ ਇਹਦੇ ਜਿਹੜੇ ਸਾਰਾ ਸੀ, ਇਹ ਰਸਮ ਸੀ, ਇਹਨੂੰ ਬੰਦ ਕਰਨ ਲਈ ਉਹਨਾਂ ਨੇ ਲਿਖਿਆ। ਇੱਕ ਮੂਵਮੈਂਟ ਬਣ ਗਈ ਇਹਦੇ ਵਿਰੁੱਧ। ਹਾਲਾਂਕਿ ਇਹਦੀ ਪੱਖ ਦੇ ਵਿੱਚ ਵੀ ਲੋਕ ਬੋਲਦੇ ਸੀ ਵੀ ਸਤੀ ਹੋਣੀ ਚਾਹੀਦੀ ਹੈ, ਪਰ ਜਿਹੜੀ ਮੂਵਮੈਂਟ ਬਣੀ ਉਹ ਇਹਦੇ ਵਿਪੱਖ ਦੇ ਵਿੱਚ ਜ਼ਿਆਦਾ ਸੀ। ਤਾਂ ਅੰਤ ਦੇ ਵਿੱਚ 1829 ਨੂੰ ਉਦੋਂ ਦੇ ਜਿਹੜੇ ਬੰਗਾਲ ਦੇ ਗਵਰਨਰ ਜਨਰਲ ਲਾਰਡ ਵਿਲੀਅਮ ਬੈਂਟਿਕ ਨੇ ਇਹਨੂੰ ਕਾਨੂੰਨੀ ਤੌਰ ਤੇ ਇਲੀਗਲ ਕਰਤਾ ਤੇ ਪੁਨਿਸ਼ੇਬਲ ਕਰਤਾ ਵੀ ਸਜ਼ਾ ਮਿਲੂਗੀ ਜੇ ਕੋਈ ਸਤੀ ਹੁੰਦੀ ਹੈ ਤਾਂ। ਤਾਂ ਇਸ ਤਰ੍ਹਾਂ ਕਰਕੇ ਇਸ ਮਤਲਬ ਭੈੜਾ ਜਿਹੜਾ ਰਸਮ ਰਿਵਾਜ ਸੀਗਾ ਸਾਡੇ ਸਮਾਜ ਦੇ ਵਿੱਚ, ਉਹ ਸਾਡੇ ਗਲੋਂ ਲੱਥਾ।